ਜਸਪ੍ਰੀਤ ਨੂੰ ਉਹਦਾ ਭਰਾ ਤੇ ਉਹਦੇ ਪਰਿਵਾਰ ਦੇ ਮੈਂਬਰ ਬੰਨ੍ਹ ਕੇ ਲੈ ਕੇ ਆਏ ਸੀ। ਆਹ ਹਾਲਾਤ ਬਣ ਜਾਂਦੇ ਨੇ ਵੀ ਆਪਣੇ ਪੁੱਤ ਦੇ ਸੰਗਲ ਲਾਉਣਾ ਪਵੇ ਤਾਂ ਉਹਦਾ ਦਿਲ ਪੁੱਛਿਆ ਜਾਣਦਾ ਜਾਂ ਉਹਦਾ ਰੱਬ ਜਾਣਦਾ ਵੀ ਉਹ ਅੰਦਰੋਂ ਕਿੰਨਾ ਕੁ ਦੁਖੀ ਆ। ਇੱਦਾਂ ਦੇ ਨੌਜਵਾਨ ਸੰਗਲਾਂ ਨਾਲ ਬੰਨੇ ਨਹੀਂ, ਕੰਮ ਕਰਦੇ ਸੋਹਣੇ ਲੱਗਦੇ ਆ, ਪਰ ਜਿਹੜੀ ਆ ਭੰਗ ਆ ਨਾ ਗਲੀ ਗਲੀ ਹੋਈ ਜਾਂਦੀ ਆ, ਸੜਕੋਂ ਸੜਕ, ਸੂਏ ਕੱਸੀਆਂ ਭਰੀਆਂ ਪਈਆਂ ਭੰਗ ਨਾਲ, ਉਹਨੇ ਵੀ ਬਹੁਤ ਨੌਜਵਾਨਾਂ ਦੀ ਜ਼ਿੰਦਗੀ ਖਰਾਬ ਕਰ ਦਿੱਤੀ।
ਧੁੱਪੇ ਹੁਣ ਧੁੱਪੇ ਪਿਆ ਰਹੇਗਾ। ਤੂੰ ਤਾਂ ਕਹਿੰਦੇ ਅੰਦਰ ਬਹਿ ਜਾ। ਇੱਥੇ ਪਊਂਗਾ। ਇੱਥੇ ਪਏਗਾ ਹੁਣ, ਇੱਥੇ ਸੋਹਣਾ ਲੱਗਦਾ ਇੱਥੇ ਪਿਆ। ਅੰਦਰ ਪੈ ਜਾ। ਸ਼ਾਮੇ ਹੈਂ।
ਹੱਥ ਮਿਲਾ। ਕਿਵੇਂ ਆ? ਇਹ ਕੌਣ ਆ ਵੀਰਾ?
ਹਾਂ ਠੀਕ। ਰਿੰਕੂ ਹੈ ਜੀ।
ਕੀ ਲੱਗਦਾ ਤੇਰਾ?
ਮੇਰਾ ਭਾਈ ਲੱਗਦਾ ਮੈਨੂੰ।
ਭਾਈ ਲੱਗਦਾ। ਤੇ ਹੁਣ ਤੂੰ ਘਰੇ ਚੱਲਿਆ ਵਾ?
ਹਾਂ ਹਾਂ ਜੀ।
ਘਰੇ ਜਾ ਕੇ ਕੰਮ ਕਰਾਏਂਗਾ? ਕਰੇਂਗਾ ਕੋਈ ਕੰਮ?
ਮੈਂ ਕੰਮ ਤੇ ਲੱਗਾ ਹਾਂ ਜੀ।
ਕਾਹਦੇ ਕੰਮ ਤੇ ਲੱਗੇਗਾ?
ਲਾਊ ਟਾਈਲ ਵਾਲੀ ਫੈਕਟਰੀ।
ਹੈਂ?
ਲਾਊ ਟਾਈਲ ਵਾਲੀ ਫੈਕਟਰੀ 'ਚ।
ਮੰਡੀਰ ਨਾਲ ਰਲਦਾ ਜੀ।
ਲੋਕ ਟਾਈਲਾਂ ਦੀ ਫੈਕਟਰੀ?
ਹਾਂ, ਮੰਡੀਰ ਨਾਲ ਰਲਦਾ ਸੀ, ਪਰ ਮੰਡੀਰ ਤੋਂ ਡੈਡੀ ਰੋਕਦੇ ਨੇ ਤਾਂ ਲੜਦਾ।
ਠੀਕ ਆ, ਠੀਕ ਆ। ਹੈਂ? ਹੁਣ ਮੰਡੀਰ ਨਾਲ ਨਹੀਂ ਫਿਰਨਾ। ਅੱਛਾ, ਹਾਂ, ਜੇ ਤੂੰ ਮੰਡੀਰ ਨਾਲ ਫਿਰੇਂਗਾ ਫਿਰ ਅਸੀਂ ਤੈਨੂੰ ਇੱਥੇ ਹੀ ਰੱਖ ਲੈਣਾ ਪੱਕਾ ਹੀ।
ਨਾ ਨਾ, ਕੋਈ ਨਹੀਂ। ਨਾ ਨਾ, ਕੋਈ ਗੱਲ ਨਹੀਂ।
ਹਾਂ,
ਨਸ਼ੇ ਪੱਤੇ ਤੋਂ ਪਰਹੇਜ਼ ਕਰੇ, ਪਹਿਲਾਂ ਨਸ਼ਾ ਪੱਤਾ ਵੀ ਕਰਦਾ ਸੀ।
ਭੰਗ ਭੁੰਗ ਨਹੀਂ ਪੀਣੀ ਜਮਾਂ ਹੀ।
ਨਾ, ਪੀਣੀ ਨਹੀਂ।
ਤੇ ਨਾ ਭੰਗ ਨੇ ਦੇ ਲੈ ਕੀ ਹਾਲ ਕਰਤਾ ਤੈਨੂੰ, ਸੰਗਲ ਨਾਲ ਬੰਨ੍ਹ ਕੇ ਲਿਆਉਣਾ ਪਿਆ ਇਹਨਾਂ ਨੂੰ।
ਕੋਈ ਨਹੀਂ, ਕੋਈ ਨਹੀਂ।
ਆਪਣੀ ਮਾਂ ਨੂੰ ਵੀ ਮਾਰਦਾ ਸੀ ਤੂੰ, ਪਿਓ ਨੂੰ ਵੀ।
ਹਾਂ ਹਾਂ, ਕੋਈ ਗੱਲ ਨਹੀਂ।
ਹੁਣ ਨਹੀਂ ਜਸਪ੍ਰੀਤ ਕਰਨਾ ਇਹ ਕੰਮ।
ਨਾ ਨਾ, ਕੋਈ ਨਹੀਂ।
ਪਿੰਡ ਕਿਹੜਾ ਤੇਰਾ?
ਖੋਖਰਾਂ ਮੇਰਾ ਪਿੰਡ ਹੈ, ਖੋਖਰ ਜੀ।
ਹੈਂ? ਖੋਖਰ। ਜ਼ਿਲ੍ਹਾ ਕਿਹੜਾ ਵਾ?
ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖੋਖਰ ਪਿੰਡ, ਜ਼ਿਲ੍ਹਾ ਬਠਿੰਡੇ ਤੋਂ ਜਸਪ੍ਰੀਤ ਨੂੰ ਉਹਦਾ ਭਰਾ ਤੇ ਉਹਦੇ ਪਰਿਵਾਰ ਦੇ ਮੈਂਬਰ ਬੰਨ੍ਹ ਕੇ ਲੈ ਕੇ ਆਏ ਸੀ। ਗੁਰੂ ਕੇ ਲੰਗਰਾਂ ਦੇ ਵਿੱਚ ਦਵਾਈਆਂ ਦੇ ਲੰਗਰ ਲੱਗਦੇ ਆ ਜਿੱਥੇ ਪਿਛਲੇ ਤੋਂ ਪਿਛਲੇ ਕੈਂਪ ਦੇ ਵਿੱਚ। ਜਿਵੇਂ ਕਿ ਇੱਕ ਬਾਪ ਆਪਣੇ ਪੁੱਤ ਨੂੰ ਤੁਸੀਂ ਦੇਖਦੇ ਹੋ ਸੰਗਲ ਲਾਈ ਖੜਾ। ਵੀਰੇ ਕਿੱਥੋਂ ਆਏ ਹੋ ਬਾਪੂ ਜੀ ਤੁਸੀਂ?
ਖੋਖਰ ਤੋਂ ਜੀ।
ਹੈਂ?
ਖੋਖਰ ਤੋਂ।
ਖੋਖਰ ਪਿੰਡ, ਬਠਿੰਡਾ ਜ਼ਿਲ੍ਹਾ ਹੈ ਨਾ, ਰਾਮਪੁਰਾ ਫੂਲ ਕੋਲੇ।
ਰਾਮਪੁਰਾ ਫੂਲ ਕੋਲ।
ਬਾਈ ਤੁਸੀਂ ਪਿੰਡੋਂ?
ਹਾਂਜੀ, ਨਾਲ ਹੈ।
ਤੇ ਬਾਈ ਹੁਣੀ ਪਿੰਡੋਂ ਪਤਵੰਤੇ ਸੱਜਣ ਨਾਲ ਆਏ ਨੇ। ਭੰਗ ਦੇ ਨਾਲ ਹੀ ਇਸ ਬੱਚੇ ਨੂੰ ਦਿਮਾਗੀ ਸਮੱਸਿਆ ਆਈ ਆ। ਭੰਗ ਪੰਜਾਬ ਦੇ ਵਿੱਚ ਪਿੰਡੋਂ ਪਿੰਡੀ ਪੰਜ ਪੰਜ ਚਾਰ ਚਾਰ ਮੁੰਡੇ ਤਾਂ ਭੰਗ ਦੇ ਨਾਲ ਖਰਾਬ ਹੋਏ ਬੈਠੇ ਨੇ। ਤੇ ਇੱਕ ਬਾਪ ਜਿਹੜਾ ਮਜ਼ਦੂਰੀ ਕਰਕੇ ਆਪਣੇ ਬੱਚੇ ਪਾਲਦਾ, ਪੜ੍ਹਾਉਂਦਾ, ਲਿਖਾਉਂਦਾ, ਉਹਨਾਂ ਨੂੰ ਚੰਗੀ ਸਿੱਖਿਆ ਦੇਣ ਤੇ ਚੰਗੀ ਸਮਝ ਦੇਣ ਦੀ ਕੋਸ਼ਿਸ਼ ਕਰਦਾ, ਪਰ ਜਦੋਂ ਆਹ ਹਾਲਾਤ ਬਣ ਜਾਂਦੇ ਨੇ ਵੀ ਆਪਣੇ ਪੁੱਤ ਦੇ ਸੰਗਲ ਲਾਉਣਾ ਪਵੇ ਤਾਂ ਉਹਦਾ ਦਿਲ ਪੁੱਛਿਆ ਜਾਣਦਾ ਜਾਂ ਉਹਦਾ ਰੱਬ ਜਾਣਦਾ ਵੀ ਉਹ ਅੰਦਰੋਂ ਕਿੰਨਾ ਕੁ ਦੁਖੀ ਆ।
ਤੇ ਇਹ ਵੀਰ ਵਾਸਤੇ ਅਰਦਾਸ ਕਰਿਓ। ਵੀਰੇ ਦਾ ਨਾਂ ਕੀ ਹੈ ਜੀ? ਜਸਪ੍ਰੀਤ। ਜਸਪ੍ਰੀਤ ਦੀ ਜਿਹੜੀ ਇਹ ਹਾਲਤ ਬਣੀ ਹੈ ਜਲਦੀ ਠੀਕ ਹੋਵੇ, ਕਿਉਂਕਿ ਦਵਾਈਆਂ ਤੇ ਇੱਕ ਬਹਾਨਾ ਵਾ, ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀਆਂ ਦੁਆਵਾਂ ਨੇ ਠੀਕ ਕਰਨਾ ਇਹ ਮਾਵਾਂ ਦਾ ਪੁੱਤ। ਇਹ ਵੀਰ ਦੇ ਗੁੱਟ ਤੇ ਲੱਗਿਆ ਹੋਇਆ ਸੰਗਲ ਤਾਂ ਹੁਣ ਇੱਕ ਮਿੰਟ 'ਚ ਖੁੱਲ ਜਾਣਾ, ਪਰ ਜਿਹੜਾ ਇਹਦੇ ਦਿਮਾਗ ਦੀਆਂ ਉਹਨਾਂ ਸਾਰੀਆਂ ਸੋਚਾਂ ਤੇ ਸਮਝਾਂ ਦੇ ਉੱਤੇ ਪਿਆ ਹੋਇਆ ਵਜਨ, ਉਹ ਭੰਗ ਦਾ ਹੋਇਆ ਹੋਇਆ ਅਸਰ ਆ ਜਿਹੜਾ, ਉਹ ਤੁਹਾਡੀਆਂ ਅਸੀਸਾਂ ਨੇ ਖੋਲ੍ਹਣਾ, ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨੇ ਠੀਕ ਕਰਨਾ। ਅਰਦਾਸ ਕਰਿਓ ਇਸ ਮਜ਼ਦੂਰ ਦਾ ਪੁੱਤ ਨੂੰ ਪਰਮਾਤਮਾ ਜਲਦੀ ਠੀਕ ਕਰਨ, ਇਹਨੂੰ ਸਮੱਤ ਬਖਸ਼ਣ, ਇਹ ਜ਼ਿੰਦਗੀ 'ਚ ਦੁਬਾਰਾ ਕਿਤੇ ਇੱਦਾਂ ਦੇ ਹਾਲਾਤਾਂ 'ਚ ਨਾ ਆਵੇ। ਪਿੱਛੇ ਭੈਣ ਹੋਣੀ ਖੜੇ ਰੋਈ ਜਾਂਦੇ ਨੇ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਪਰਿਵਾਰ ਨੂੰ ਕਿੰਨਾ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਇਹ ਆਪਾਂ ਸੋਚ ਵੀ ਨਹੀਂ ਸਕਦੇ। ਇੱਕੋ ਪੁੱਤ ਜਿਹੜਾ ਬੜਾ ਸਿਆਣਾ ਤੇ ਸੂਝਵਾਨ ਸੀ, ਉਹ ਆਪਣੇ ਕੱਪੜੇ ਪਾੜਨ ਲੱਗ ਜਾਂਦਾ, ਕੁੱਟਣ ਮਾਰਨ ਲੱਗ ਜਾਂਦਾ, ਭੰਨ ਤੋੜ ਕਰਨ ਲੱਗ ਜਾਂਦਾ। ਕਈ ਤਾਂ ਮੁੰਡੇ ਇਦਾਂ ਦੇ ਹਾਲਾਤ ਬਣ ਜਾਂਦੇ, ਆਪਦੇ ਘਰਾਂ ਨੂੰ ਅੱਗ ਲਾਤੀ, ਆਪਦੀਆਂ ਲੱਤਾਂ ਬਾਹਾਂ ਦਾ ਨੁਕਸਾਨ ਕਰ ਲਿਆ, ਛਾਲ ਮਾਰਤੀ ਕੋਠੇ ਤੋਂ। ਇਹ ਪਰਿਵਾਰ ਨੇ ਜੋ ਤਕਲੀਫ ਝੱਲੀ ਹੈ ਇਹੀ ਜਾਣਦੇ ਆ। ਤੇ ਸਾਡੀ ਬੇਨਤੀ ਆ ਪਿੰਡ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਸਰਪੰਚ ਬਣੇ ਨੇ, ਇਸ ਵਾਰ ਪੰਜਾਬ 'ਚ ਬਹੁਤ ਗਿਣਤੀ 'ਚ ਨੌਜਵਾਨ ਵੀਰ ਸਰਪੰਚ ਬਣੇ ਨੇ, ਭੈਣਾਂ ਵੀ ਬਣੀਆਂ ਸਾਡੀਆਂ। ਤੁਸੀਂ ਆਪਣੇ ਪਿੰਡਾਂ 'ਚ ਚਲੋ ਚਿੱਟੇ ਵਾਲਿਆਂ ਦਾ ਤਾਂ ਜੋ ਹੈ ਉਹ ਚੱਲ ਹੀ ਰਿਹਾ, ਕੰਮ ਕਰ ਰਹੀ ਹੈ ਸਰਕਾਰ ਆਪਣੇ ਲੈਵਲ ਤੇ ਵੀ, ਤੁਸੀਂ ਵੀ ਕਰ ਰਹੇ ਹੋ। ਭੰਗ ਵਾਲਿਆਂ ਤੇ ਵੀ ਥੋੜ੍ਹਾ, ਕਿਉਂਕਿ ਭੰਗ ਵਾਲੇ ਇੰਨੇ ਜ਼ਿਆਦਾ ਖਤਰਨਾਕ ਨਹੀਂ ਹੁੰਦੇ, ਉਹ ਹੌਲੀ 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 ਕਛੂਏ ਦੀ ਚਾਲ ਚੱਲੀ ਜਾਂਦੇ ਆ, ਪਰ 10 ਕੁ ਸਾਲਾਂ ਬਾਅਦ ਉਹ ਵੀ ਇਹਨਾਂ ਹਾਲਾਤਾਂ 'ਚ ਪਹੁੰਚ ਜਾਂਦੇ ਜਿਹੜਿਆਂ 'ਚ ਜਸ਼ਨ ਪਹੁੰਚ ਗਏ, ਜਸਪ੍ਰੀਤ ਪਹੁੰਚ ਗਏ। ਉਹਨਾਂ ਨੂੰ ਵੀ ਥੋੜ੍ਹਾ ਤੁਸੀਂ ਸਮਝਾਓ, ਕਾਉਂਸਲਿੰਗ ਕਰੋ ਵੀ ਇਹ ਬੱਚੇ ਵੀ ਬਚਣ। ਤੁਹਾਡੇ ਪਿੰਡ ਦੀ ਹੱਟੀ ਤੇ ਭੰਗ ਵਿਕਦੀ ਆ, ਤੁਹਾਡੀ ਪਿੰਡ ਦੀ ਹੱਟੀ ਦੇ ਉੱਤੇ ਭੋਲੇ ਦੇ ਨਾਂ ਤੇ, ਪ੍ਰਸ਼ਾਦ ਦੇ ਨਾਂ ਤੇ, ਸ਼ਿਵਜੀ ਮਹਾਰਾਜ ਦੇ ਨਾਂ ਤੇ ਉਹ ਭੰਗ ਵੇਚੀ ਰਹੀ ਹੈ, ਉਹਨੂੰ ਤਾਂ ਬੰਦ ਕਰਾ ਦਿਓ ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ, ਸਾਡੀ ਆਉਣ ਵਾਲੀ ਨਸਲ ਆ ਜਿਹੜੀ ਉਹ ਬਚ ਸਕੇ ਇਹਨਾਂ ਚੀਜ਼ਾਂ।
ਤੇ ਅੱਜ ਇਹ ਵੀਰਾ ਠੀਕ ਹੋ ਕੇ ਵਾਪਸ ਚੱਲਿਆ ਆਪਣੇ ਘਰ। ਤੇ ਇਦਾਂ ਦੇ ਨੌਜਵਾਨ ਸੰਗਲਾਂ ਨਾਲ ਬੰਨੇ ਨਹੀਂ, ਕੰਮ ਕਰਦੇ ਸੋਹਣੇ ਲੱਗਦੇ ਆ, ਪਰ ਜਿਹੜੀ ਆ ਭੰਗ ਆ ਨਾ, ਗਲੀ ਗਲੀ ਹੋਈ ਜਾਂਦੀ ਆ, ਸੜਕੋਂ ਸੜਕ, ਸੂਏ ਕਸੀਆਂ ਭਰੀਆਂ ਪਈਆਂ ਭੰਗ ਨਾਲ, ਉਹਨੇ ਵੀ ਬਹੁਤ ਨੌਜਵਾਨਾਂ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਅਰਦਾਸ ਕਰਿਓ ਕਿ ਜਸਪ੍ਰੀਤ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ, ਤੰਦਰੁਸਤੀ ਭਰਿਆ ਜੀਵਨ ਬਤੀਤ, ਆਪਣੇ ਜੰਮਣ ਵਾਲੇ ਮਾਂ ਪਿਓ ਦੇ ਇੱਟਾਂ ਰੋੜੇ ਮਾਰਨ ਦੀ ਬਜਾਏ ਉਹਨਾਂ ਦੀ ਸੇਵਾ ਕਰੇ। ਵਾਹਿਗੁਰੂ ਜੀ ਕਾ ਖਾਲਸਾ।